ਸਪੋਰਟਿਵ ਸੁਪਰਵਿਜ਼ਨ ਤੇ ਸੀ ਅੱਜ ਮੈਂ ਆਇਆ ਤੇ I am Doctor Anil Goyal, Director P H S C. ਤੇ ਅੱਜ ਬਠਿੰਡਾ ਤਾਂ ਮੇਰਾ ਆਪਦਾ ਸ਼ਹਿਰ ਹੈਗਾ ਤੇ ਅੱਜ ਇੱਥੇ ਆ ਕੇ ਬੜੀ ਖੁਸ਼ੀ ਹੋਈ ਹੈ ਜਦੋਂ ਦੇਖਿਆ ਕਿ ਆ ਹੁਣ ਵੀ ਬਾਰਾਂ ਵਜੇ ਵੀ ਇੰਨੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਮਰੀਜ਼ਾਂ ਦੀਆਂ, ਪਾਰਕਿੰਗ ਦੇ ਵਿੱਚ ਗੱਡੀ ਖੜੀ ਕਰਨ ਨੂੰ ਜਗ੍ਹਾ ਨਹੀਂ ਹੈਗੀ। ਇਸ ਤੋਂ ਪਤਾ ਲੱਗਦਾ ਕਿ ਜਿਹੜੇ ਇਲਾਕੇ ਦੇ ਲੋਕ ਹੈ, ਸਾਡੀ ਸੰਸਥਾ ਦੇ ਵਿੱਚ ਬਹੁਤ ਵਿਸ਼ਵਾਸ ਰੱਖ ਰਹੇ ਆ। ਸਾਰੇ ਡਾਕਟਰਸ ਓਵਰ ਬਿਜ਼ੀ ਹੈਗੇ ਆ ਔਰ ਜਿਹੜੇ ਡਾਕਟਰਸ ਸਰਜੀਕਲ ਬ੍ਰਾਂਚਿਸ ਨਾਲ ਡੀਲ ਕਰਦੇ ਆ, ਉਹਨਾਂ ਨਾਲ ਮੇਰੀ ਗੱਲ ਹੋਈ ਆ। ਉਹਨਾਂ ਕੋਲੇ ਵੀ ਜਿੰਨਾ ਉਹਨਾਂ ਕੋਲੇ ਕੰਮ ਹੋਣਾ ਚਾਹੀਦਾ, ਉਹਨਾਂ ਦੇ ਬੈਂਚ ਮਾਰਕਸ ਵੀ ਜਿਹੜੇ ਹੈਗੇ ਆ, ਮਿੱਥੇ ਨਿ- ਜਿਹੜੇ ਟੀਚੇ ਹੈਗੇ ਆ, ਉਹਨਾਂ ਤੋਂ ਕਿਤੇ ਵੱਧ ਉਹ ਕੰਮ ਕਰ ਰਹੇ ਆ। ਥੋੜ੍ਹੀਆਂ ਬਹੁਤ ਥੋੜ੍ਹੀਆਂ ਬਹੁਤ ਇਸ਼ੂਜ਼ ਵੀ ਹੈਗੇ ਆ ਛੋਟੇ ਛੋਟੇ, ਜਿਸ ਤਰ੍ਹਾਂ ਕਿ ਡਾਕਟਰਸ ਦੀਆਂ ਜਿਹੜੀਆਂ ਕਿਊ ਮੈਨੇਜਮੈਂਟ ਹੈਗੀ ਆ ਡਾਕਟਰਸ ਦੇ ਬਾਹਰ ਉਹਨਾਂ ਵਾਸਤੇ, ਔਰ ਸਾਡੇ ਡਾਕਟਰਸ ਨੂੰ ਇਹ ਵੀ ਰਿਸਟ੍ਰੇਂਟ ਆ ਰਿਹਾ ਕਿ ਜਿਹੜਾ ਸਪੋਰਟ ਸਟਾਫ ਹੈਗਾ, ਪੈਰਾਮੈਡੀਕਲ ਸਟਾਫ ਹੈ, ਪਰ ਉਹ ਵੀ ਸਰਕਾਰ ਨੇੜਲੇ ਭਵਿੱਖ ਵਿੱਚ ਭਰਤੀ ਕਰਨ ਜਾ ਰਹੀ ਹੈ। ਸੋ ਇਸ ਕਰਕੇ ਅੱਜ ਬੜਾ ਸੰਤੁਸ਼ਟ ਹਾਂ ਇੱਥੇ ਆ ਕੇ। ਤੇ ਹਲੇ ਸਿਰਫ ਓਪੀਡੀ ਚੈੱਕ ਕੀਤੀ ਹੈ, ਹਲੇ nursing college, warehouse, children hospital, emergency ward ਸਾਰੇ ਚੈੱਕ ਕਰਨੇ ਆ। ਤੇ ਮੈਂ ਚਾਹਾਂਗਾ ਕਿ ਸਾਰੀ ਜਿਹੜੀ ਪ੍ਰੈਸ ਹੈ, ਮੈਂ ਦੇਖ ਰਿਹਾ ਸਵੇਰੇ ਨੌਂ ਵਜੇ ਦੀ ਵੇਟ ਕਰ ਰਹੀ ਹੈ, ਤੇ ਪ੍ਰੈਸ ਦੇ ਸੰਬੰਧ ਵਿੱਚ ਵੀ ਮੈਂ ਇਹ ਕਹਿਣਾ ਚਾਹੁੰਦਾ ਕਿ ਉਹਨਾਂ ਨੂੰ ਵੀ ਬੜੀ ਇਸ ਗੱਲ ਦੀ ਕੀਨ ਇੰਟਰਸਟ ਹੈਗਾ ਆਪਦੀ ਸੰਸਥਾ ਦੇ ਵਿੱਚ ਕਿ ਇੱਥੇ ਵਧੀਆ ਕੰਮ ਹੋਵੇ। ਇਸੇ ਕਰਕੇ ਦੋ ਦੋ ਢਾਈ ਢਾਈ ਘੰਟਿਆਂ ਤੋਂ ਇੱਕ ਬਾਈਟ ਲੈਣ ਵਾਸਤੇ ਇੰਤਜ਼ਾਰ ਕਰ ਰਹੇ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਕਮੀਆਂ ਸੀ ਜੀ ਕੋਈ ਨਾ ਕੋਈ ਇੱਕ
ਥੋੜ੍ਹੀਆਂ ਬਹੁਤ ਆਪਣੇ ਘਰੇ ਵੀ ਹੁੰਦੀਆਂ ਜੀ, ਜੇ ਆਪਾਂ ਕਿਤੇ ਹੱਥ ਮਾਰਾਂਗੇ ਉੱਥੇ ਵੀ ਕੋਈ ਕੋਨਾ ਰਹਿ ਜਾਂਦਾ ਹੈ।
ਸੁਧਾਰ ਆਉਣ ਵਾਲੇ ਸਮੇਂ 'ਚ ਹੋ ਸਕਦਾ ਜਿਹੜੀਆਂ ਕਮੀਆਂ ਹੋਣ?
ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ। ਬਹੁਤ ਜਿਹੜੀ ਸਾਡੇ ਸਿਵਲ ਸਰਜਨ ਸਾਹਿਬ, ਐਸਐਮਓ ਸਾਹਿਬ, ਸਾਡੀ ਬਾਕੀ ਸਾਰੀ ਟੀਮ, ਡੀਐਮਸੀ ਸਾਹਿਬ ਬਹੁਤ ਹੀ ਪੋਜ਼ਿਟਿਵ ਐਟੀਟਿਊਡ ਦੇ ਨਾਲ ਕੰਮ ਕਰ ਰਹੇ ਆ। ਔਰ ਆ ਤੁਸੀਂ ਇੱਥੇ ਖੜੇ ਹੋ, ਆ ਸਾਹਮਣੇ ਮੈਡੀਸਿਨਸ ਦੇ ਕਾਊਂਟਰ ਹੈ, ਇੱਥੇ ਵੀ ਕੋਈ ਬਾਹਲੀਆਂ ਲੰਬੀਆਂ ਲਾਈਨਾਂ ਹੈ ਨਹੀਂ ਗੀਆਂ, ਆਪਾਂ ਦੇਖ ਰਹੇ ਹਾਂ। ਅਸੀਂ ਦੇਖਦੇ ਹਾਂ ਉਹਨੇ ਸਾਰੀਆਂ ਮੈਡੀਸਿਨਸ ਦਾ ਵੀ ਦੇਖਦੇ ਹਾਂ ਸਾਰਾ।
ਜਿਹੜਾ ਫਾਇਰ ਫਾਇਰ ਸੇਫਟੀ ਸਿਸਟਮ ਹੈ ਜੀ, ਉਹਦੇ ਫਲੈਕਸੀਬਲ ਪਾਈਪਾਂ ਹੈ ਨਹੀਂ ਜੀ, ਜੇ ਕਿਤੇ ਬਾਈ ਚਾਂਸ ਹਾਦਸਾ ਹੋ ਜਾਏ ਤਾਂ ਉਹ
ਉਹਦੇ ਸੰਬੰਧ ਦੇ ਵਿੱਚ ਜਿਹੜਾ ਸਾਡਾ ਇੰਜੀਨੀਅਰਿੰਗ ਡਿਪਾਰਟਮੈਂਟ ਹੈ ਜੀ, ਉਹ ਆਲਰੇਡੀ ਅਸੀਂ ਜਿਹੜੇ ਕੀ ਸਾਡੇ ਡਿਸਟ੍ਰਿਕਟ ਹਸਪੀਟਲਸ ਹੈਗੇ ਤੇਈ ਦੇ ਤੇਈ, ਉਹਨਾਂ ਦੇ ਵਿੱਚ ਅਸੀਂ ਨਾ ਸਿਰਫ ਉਹਨਾਂ ਦੀ ਰੈਨੋਵੇਸ਼ਨ ਨਾਲ ਪੰਜ ਸਾਲ ਦੀ ਏਐਮਸੀ ਅਸੀਂ ਉਹ ਵੀ ਕਰਵਾਉਣ ਜਾ ਰਹੇ ਹਾਂ ਨੇੜਲੇ ਭਵਿੱਖ।
ਸਰ, ਜਿਹੜੇ ਇੱਥੇ ਸਿਲੰਡਰ ਲੱਗੇ ਹੈਗੇ, ਉਹ ਜਿਹੜੀ ਕੰਪਨੀ ਦੇ ਲੱਗਿਆ, ਅਸੀਂ ਇੱਕ ਵਾਰੀ ਦੇਖਿਆ ਗਿਆ, ਇੱਕ ਦਿਨ ਪਹਿਲਾਂ ਭਰੇ ਸੀ, ਦੂਸਰੇ ਦਿਨ ਉਹ ਸਿਲੰਡਰ ਖਾਲੀ ਨਿਕਲੇ। ਤੁਸੀਂ ਕਿਤੇ ਕੋਈ ਚੈੱਕ ਕਰਿਆ ਇੱਥੇ ਜੀ?
ਕਾਸ ਦੇ ਸਿਲੰਡਰ? ਕਾਸ ਦੇ ਸਿਲੰਡਰ?
ਜਿਹੜੇ ਗੈਸ ਬੁਝਾਊ ਸਿਲੰਡਰ ਹੈਗੇ ਆਪਾਂ ਬੁਝਾਉਣ ਵਾਸਤੇ ਜੀ, ਛੋਟੇ ਜੰਤਰ ਹੁੰਦੇ।
ਫਾਇਰ?
ਹਾਂਜੀ, ਉਹ ਜਿਹੜੀ ਕੰਪਨੀ ਤੋਂ ਰਿਫਲ ਹੋਏ ਹੋਏ ਇਹ ਜੀ, ਉਸ ਕੰਪਨੀ ਨੇ ਹੋਰ ਕਿਤੇ ਰਿਫਲ ਕਰੇ ਸੀ ਤੇ ਦੂਸਰੇ ਦਿਨ ਉਹ ਖਾਲੀ ਨਿਕਲੇ ਸੀ।
ਅੱਛਾ, ਉਹਦਾ ਸਾਰਾ- ਹਾਂ ਹਾਂ
ਇੱਕ ਦਿਨ ਪਹਿਲਾਂ ਰੈਫਰ ਕੀਤੇ, ਅਗਲੇ ਦਿਨ ਚੱਲੇ ਹੀ ਨਹੀਂ ਉਹ।
ਅੱਛਾ, ਕੋਈ ਨਹੀਂ, ਉਹ ਵੀ ਚੈੱਕ ਕਰ ਲੈਂਦੇ ਹਾਂ। ਮੈਂ ਵੈਸੇ ਚਲਵਾ ਕੇ ਦੇਖਿਆ ਸਟਾਫ ਤੋਂ ਦੋ ਤਿੰਨ ਜਗ੍ਹਾ ਦੇ ਉੱਪਰ, ਇਹੀ ਦੇਖਣ ਵਾਸਤੇ ਕਿ ਜੇ ਬਾਈ ਚਾਂਸ ਕੋਈ ਇਹੋ ਜਿਹਾ ਭਾਣਾ ਵਰਤ ਜੇ ਤਾਂ ਅਸੀਂ ਕਿੰਨੇ ਕੁ ਤਿਆਰ ਹੈਗੇ ਆ ਉਹਦੇ ਵਾਸਤੇ। ਮੈਂ ਉਸ ਲੈਵਲ ਤੇ ਵੀ ਗਿਆ, ਜਾ ਕੇ ਵੇਖਿਆ, ਤੇ ਜਿਹੜੀ ਗੱਲ ਤੁਸੀਂ ਮੇਰੇ ਧਿਆਨ 'ਚ ਲਿਆ ਰਹੇ ਹੋ, ਉਹ ਵੀ ਸਾਰਾ ਰਿਕਾਰਡ ਦੇਖ ਲੈਣਾ ਤੇ ਇਸ ਚੀਜ਼ ਨੂੰ ਵੀ ਦੁਬਾਰੇ ਹੋਰ ਬਰੀਕ ਅੱਖ ਨਾਲ ਵੇਖ ਲੈਣਾ।